ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਥਾਂਦੇ ਵਾਲਾ, ਬਾਈ ਗੁਰਪ੍ਰੀਤ ਦੇ ਕੋਲੋਂ ਕਵਰ ਕਰ ਰਹੇ ਹਾਂ। ਬਾਈ ਦਾ ਵਪਾਰ ਦਾ ਕੰਮ ਆ ਦੋਸਤੋ, ਸੋਹਣੇ ਜਾਨਵਰ ਹੁੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੱਬਣ ਜਰਸੀ ਵਿਖਾਉਣੀ ਹੈ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਗੁਰਪ੍ਰੀਤ ਤੋਂ ਲੈ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਬਾਈ।
ਠੀਕ ਆ, ਨਾਂ ਦੱਸੀ ਬਾਈ।
ਨਾਮ ਵੀਰੇ ਗੁਰਪ੍ਰੀਤ ਸਿੰਘ, ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਠੀਕ ਆ ਠੀਕ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਨਗ ਹੀ ਵਿਖਾਉਣਾ।
ਹਾਂਜੀ ਬਾਈ, ਇੱਕ ਹੀ ਹੈ ਜੀ।
ਠੀਕ ਆ, ਕੀ ਡਿਟੇਲ ਆ ਭਰਾ ਇਹਦੀ?
ਇਹ ਬਾਈ ਦੂਜਾ ਸੂਆ ਤੇ ਇਹਦੇ ਜੀ ਹਜੇ ਮੰਨ ਕੇ ਚਲੋ ਦਸ ਤਰੀਕ ਨੂੰ ਆਪਾਂ ਨੂੰ ਦਿਨ ਦੱਸੇ ਆ।
ਠੀਕ ਆ ਠੀਕ ਆ, ਦਸ ਤਰੀਕ ਨੂੰ ਜਾਣੀ ਕਿ ਦਿਨ ਪੂਰੇ ਆ।
ਦਸ ਤਰੀਕ ਨੂੰ, ਹਾਂ। ਤੇ ਉਹਨਾਂ ਨੇ, ਹਾਂਜੀ, ਹਜੇ ਪੰਜ ਛੇ ਦਿਨ ਹੀ ਰਹਿ ਗਏ ਆ।
ਠੀਕ, ਅੱਜ ਚਾਰ ਤਰੀਕ ਹੋ ਗਈ। ਠੀਕ ਆ, ਪੰਜ ਛੇ ਦਿਨ ਪਏ ਆ। ਠੀਕ
ਹਾਂ, ਤੇ ਪਹਿਲੇ ਸੂਏ ਆਪਾਂ ਨੂੰ ਆਪਣੇ ਨਾਲ ਦੇ ਪਿੰਡੋਂ ਹੀ ਲਈ ਆ ਆਪਾਂ, ਇਹ ਉਹਦੇ ਕਰਨ ਦੀ ਗਾਈ ਆ।
ਠੀਕ ਠੀਕ ਆ ਠੀਕ ਆ।
ਤੇ ਬਾਈ ਤੇਈ ਕਿਲੋ ਦੁੱਧ ਉਹਨਾਂ ਨੇ ਦੱਸੇ ਪਹਿਲੇ ਸੂਏ ਆਪਾਂ ਚੋਇਆ।
ਪਹਿਲੇ ਸੂਏ ਬਾਈ ਤੇਈ, ਤੇ ਫਿਰ ਤਾਂ ਬਾਈ ਦੂਜੇ ਸੂਏ ਸੋਹਣਾ ਦੁੱਧ ਪਾਊਗੀ।
ਹਾਂਜੀ, ਹਾਂ, ਦੂਜੇ ਸੂਏ ਆ ਜੀ। ਤੇ ਟੀਕਾ ਆਪਾਂ ਨੂੰ ਕਨਫਰਮ ਨਹੀਂਗਾ ਵੀ ਹੈ ਕਿ ਲੱਗਿਆ ਕਿਹੜਾ ਹੈਗਾ, ਪਰ ਉਹ ਸਾਨੂੰ ਦੱਸਦੇ ਵੀ ਪੱਚੀ ਸੌ ਰੁਪਈਆ ਅਸੀਂ ਦਿੱਤਾ ਡਾਕਟਰ ਨੂੰ।
ਹਾਂ ਠੀਕ ਠੀਕ ਆ, ਵੀ ਜਾਣੀ ਕਿ ਲਵਾਇਆ ਚੰਗਾ ਹੀ ਆ।
ਲਵਾਇਆ ਬਹੁਤ ਚੰਗਾ ਜੀ।
ਫਿਰ ਤਾਂ ਬਾਈ ਜੇ ਗੱਲ ਸੋਚੀਏ ਪੱਚੀ ਸੌ ਰੁਪਈਏ ਤਾਂ ਹੋ ਸਕਦਾ ਵੀ ਹੋਵੇ ਵੀ ਸੈਕਸਡ
ਤੇ ਇਹ ਤਾਂ ਜੀ ਆਪਾਂ ਕੁਛ ਕਹਿ ਨਹੀਂ ਸਕਦੇ।
ਵੀ ਉਹ ਰੇਟ ਦੇ ਹਿਸਾਬ ਨਾਲ ਵੇਖੀਏ ਜਿਵੇਂ ਮਾਲਕਾਂ ਨੇ ਦੱਸਿਆ।
ਹਾਂ ਹਾਂਜੀ ਹਾਂਜੀ, ਲਿਹਾਜੀ ਬੰਦੇ ਸੀ ਆਪਣੇ ਤੇ ਉਹਨਾਂ ਤੋਂ ਹੀ ਆਪਾਂ ਇਹ ਖਰੀਦੀ ਹੈ ਜੀ।
ਹਾਂ ਠੀਕ ਆ ਠੀਕ ਆ। ਤੇ ਦਿਨ ਲਗਭਗ ਛੇ ਸੱਤ ਦਿਨ ਲੈ ਜੂ ਹਨਾ, ਜਿਹੜੇ ਹਿਸਾਬ ਨਾਲ ਉਹਨਾਂ ਨੇ ਦੱਸਿਆ।
ਬਸ ਹਾਂਜੀ, ਦਸ ਤਰੀਕ ਨੂੰ ਆ ਜੀ, ਕੋਈ ਉੱਤੇ ਵੀ ਲੈ ਸਕਦੀ ਆ ਕੋਈ।
ਬਾਕੀ ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ, ਦੇਖ ਸਕਦੇ ਵਾਕਈ ਦੋਸਤੋ ਸੀਲਸਾਂ ਜੇ ਖਿੱਚੇ ਤਾਂ ਨਾ ਰਬੜ ਵਾਂਗੂ ਵੱਧਦੀ ਹੈ।
ਸੀਲ ਸੂਲ ਬਹੁਤ ਆ ਜੀ ਕੋਈ। ਹਾਂ
ਤੇ ਬਾਕੀ ਬਾਈ ਗੁਰਪ੍ਰੀਤ, ਜਰਸੀ ਦਾ ਨਾ ਥਣ ਵਿੱਚ ਲੱਗਦਾ ਨਹੀਂ, ਜੇ ਗੱਲ ਕਰੀਏ ਹੱਥੀਂ ਚਵਾਈ ਵਾਲਾ ਸੋਹਣਾ ਥਣ ਲੱਗਿਆ।
ਹਾਂਜੀ ਹਾਂਜੀ, ਬਹੁਤ ਇਹ ਹੱਥੀਂ ਚੋਈ ਹੋਈ ਹੈ ਜੀ।
ਹਾਂ, ਤੇ ਬਾਕੀ ਕਰਮ ਵਾਲੀ ਹੈ ਵੀ ਦੂਜੇ ਸੂਏ, ਇਹ ਨਹੀਂ ਕੋਈ ਬਾਹਲੇ ਸੂਇਆਂ 'ਚ ਹੋਊਗੀ। ਦੇਖ ਸਕਦੇ ਆ ਗੈਪ ਗੂਪ ਬਹੁਤ ਸੋਹਣਾ। ਥਣਾਂ ਦੀ ਜੱਜਮੈਂਟ ਕਰੋ ਜੀ, ਕਿਉਂਕਿ ਪੰਜ ਛੇ ਦਿਨ ਇਹਨੇ ਸੂਣ ਚ ਲੈ ਜਾਣੇ ਆ। ਇੱਕੋ ਜਿਹਾ ਸਾਈਜ਼ ਹੈ ਦੋਸਤੋ ਥਣਾਂ ਦਾ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਲਾ। ਬਾਕੀ ਗੈਪ ਸੋਹਣਾ ਹਵਾਨਾ ਨਾ ਕਰਮ ਵਾਲੀ ਨੇ ਛੇ ਸੱਤਾਂ ਦਿਨਾਂ ਤਾਈਂ ਸੋਹਣਾ ਤਿਆਰ ਕਰ ਦੇਣਾ। ਵੇਖ ਸਕਦੇ ਆ, ਨਾੜਾਂ ਚੈੱਕ ਕਰੋ ਹਵਾਨੇ ਦੇ ਉੱਤੇ। ਬਾਕੀ ਖੁੱਲਾ ਹਵਾਨਾ ਬਹੁਤ, ਜੇ ਗੱਲ ਕਰੀਏ ਨਾ ਦੁੱਧ ਵਾਲੀ ਵਹਿੜ ਆ। ਤੇ ਫੇਸ ਚੈੱਕ ਕਰੋ, ਬਹੁਤ ਪਿਆਰਾ ਫੇਸ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ। ਲੈ ਵੀ ਗੁਰਪ੍ਰੀਤ, ਇੱਕ ਵਾਰੀ ਗੇੜਾ ਕਢਵਾ ਦੀ। ਤੁਰੀ ਜਾਂਦੀ ਤੋਂ ਤੁਸੀਂ ਜੱਜਮੈਂਟ ਕਰਿਓ। ਰਾਜੀ ਭਲੀ ਚੰਗੀ ਆ, ਕੱਦ ਮੀਡੀਅਮ, ਦੂਜਾ ਸੂਆ ਤੇ ਲਗਭਗ ਹਫਤੇ ਦੀ ਕੱਚੀ ਆ। ਚੈੱਕ ਕਰੋ ਕਿਹੜਾ ਹਵਾਨਾ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ। ਬਾਕੀ ਦੋਸਤੋ ਹੁਣ ਵੀ ਤਿਆਰੀ ਸੋਹਣੀ ਆ, ਦੇਖ ਸਕਦੇ। ਮੋੜ ਲਓ। ਜਿਹੜੇ ਵੀਰ ਜਰਸੀ ਦਾ ਸ਼ੌਂਕ ਰੱਖਦੇ ਨਾ, ਬਹੁਤ ਸੋਹਣੀ ਜਰਸੀ ਆ, ਪਿਓਰ ਅੰਗ ਦੇ ਵਿੱਚ ਆ। ਜੇ ਗੱਲ ਕਰੀਏ ਸੋਹਣੀ ਫੇਸ ਕੁਆਲਿਟੀ, ਹਵਾਨੇ ਦੀ ਗੱਲ ਕਰੀਏ ਬਹੁਤ ਸੋਹਣਾ ਤਿਆਰ ਕੀਤਾ ਹੋਇਆ।
ਠੀਕ ਹੈ ਬਾਈ, ਲੈ ਚੱਲ। ਦੇਖ ਸਕਦੇ ਕੋਈ ਟੁੱਟਮਾ ਨਹੀਂ ਤੇ ਕੋਈ ਫੋੜ ਛਾਂਗ ਨਹੀਂ, ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ। ਰੇਟ ਦੀ ਗੱਲ ਕਰੀਏ ਤਾਂ ਰੇਟ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਕੀ ਰੇਟ ਰਹਿਣਾ ਇਹਦਾ। ਬਾਈ ਗੁਰਪ੍ਰੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਲੈਣ ਦੇਣ ਜਾਂ?
ਰੇਟ ਬਾਈ ਇਹਦਾ ਮੁੱਲ ਕਰਾਉਣ ਨੂੰ ਭਲਾ ਲੱਖ ਕਰਾ ਲਓ, ਪਰ ਆਪਾਂ ਇਹਦਾ ਪਚਾਸੀ ਹਜ਼ਾਰ ਰੁਪਇਆ ਲੈਣਾ ਹੀ ਆ।
ਹਾਂਜੀ, ਠੀਕ ਆ, ਪਚਾਸੀ ਹਜ਼ਾਰ ਦੀ ਹਾਂ ਨਾ।
ਹਾਂਜੀ।
ਠੀਕ ਆ, ਲਓ ਵੀ ਪਚਾਸੀ ਹਜ਼ਾਰ ਰੁਪਈਆ ਰੇਟ ਆ। ਮੌਕੇ ਤੇ ਥੋੜਾ ਬਹੁਤਾ ਉਨੀ ਇੱਕੀ ਮਾਨਤਾਨ ਹੋ ਜਾਂਦਾ ਹੁੰਦਾ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾ। ਬਾਕੀ ਰੂਟੀਨ ਦੇ ਵਿੱਚ ਹੀ ਜੇ ਗੱਲ ਕਰੀਏ ਨਾ, ਬਾਈ ਕੋਲੇ ਸੋਹਣੇ ਜਾਨਵਰ ਹੁੰਦੇ ਆ, ਸਾਫ ਸੁਥਰੇ ਪਸ਼ੂਆਂ ਦਾ ਕੰਮ।
ਇੱਕ ਉਹ ਸੂਈ ਹੈ ਜੀ ਆਪਣੇ ਕੋਲੇ ਤਾਜੀ।
ਕਿਵੇਂ? ਠੀਕ, ਇੱਕ ਆ ਤਾਜੀ ਸੂਈ ਆ।
ਹਾਂਜੀ।
ਠੀਕ ਆ।
ਇਹਦਾ ਤੜਕੇ ਕੱਢਿਆ ਜੀ ਆਪਾਂ ਪੰਜ।
ਇਸ ਤੋਂ ਇਲਾਵਾ ਬਾਈ ਕੋਲੇ ਇੱਕ ਹੋਰ ਤਾਜੀ ਸੂਈ ਵਹਿੜ ਆ। ਬਾਈ ਗੁਰਪ੍ਰੀਤ, ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਆ?
ਇਹ ਜੀ ਦੂਜਾ ਸੂਈ ਇਹ ਆ, ਇਹ ਆਪਾਂ ਪਰਸੋਂ ਖਰੀਦੀ ਸੀਗੀ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਜੀ।
ਠੀਕ ਆ, ਠੀਕ ਆ ਬਾਈ, ਵੱਛੀ ਨੂੰ ਜਨਮ ਦਿੱਤਾ।
ਹਾਂਜੀ, ਜੇਰ ਜੂਰ ਵਧੀਆ ਪੈ ਗਈ ਇਹਦੀ,
ਠੀਕ ਆ। ਬਾਕੀ ਬਾਈ ਜੇ ਗੁਰਪ੍ਰੀਤ ਇਹਦੀ ਗੱਲ ਕਰੀਏ ਨਾ, ਆਪ ਬਰੀਡ ਪੱਖ ਤੋਂ ਬਹੁਤ ਚੰਗੀ ਤੇ ਵੱਛੀ ਵੀ ਗਾਂ ਬਹੁਤ ਚੰਗੀ ਵੱਛੀ ਨੂੰ ਜਨਮ।
ਬਹੁਤ ਚੰਗੀ ਜੀ। ਸਾਨੂੰ ਉਹਨਾਂ ਨੇ ਸਟ੍ਰਾਈਕਰ ਦਾ ਸੀਮਨ ਦੱਸਿਆ ਸੀ ਏ ਬੀ ਐਸ ਦਾ।
ਏ ਬੀ ਐਸ ਦੇ ਸਟ੍ਰਾਈਕਰ ਬੁੱਲ ਦੀ ਵੱਛੀ ਆ ਇਹ।
ਹਾਂਜੀ, ਤੇ ਠੀਕ ਹੈ ਜੀ, ਵੈਸੇ ਸਹੀ ਗੱਲ ਹੀ ਕੀਤੀ ਹੈ ਬੰਦਿਆਂ ਨੇ।
ਠੀਕ ਆ, ਸਹੀ ਗੱਲ ਆ, ਸਹੀ ਗੱਲ।
ਹਾਂ, ਤੇ ਪਹਿਲੇ ਸੂਏ ਦੁੱਧ ਵੀ ਆਪਾਂ ਨੂੰ ਚੰਗਾ ਹੀ ਦੱਸਿਆ ਹੁੰਦੇ ਵੀ ਅਸੀਂ ਤੀਹ ਬੱਤੀ ਕਿਲੋ ਦੁੱਧ ਵੀ ਚੋਇਆ ਇਹਦੇ ਥੱਲਿਓਂ
ਠੀਕ ਆ ਬਈ, ਬਰੀਡ ਪੱਖ ਤੋਂ ਵੇਖੀਏ ਨਾ, ਕੋਈ ਬਾਹਲਾ ਨਹੀਂ ਆਪਾਂ ਕਹਿ ਸਕਦੇ ਵੀ ਨਾਰਮਲ ਆ ਇਹ, ਕਿਉਂ ਇਹ ਵਹਿੜਾ ਕੱਢ ਦਿੰਦੀਆਂ।
ਕੱਢ ਦਿੰਦੀਆਂ। ਤੇ ਬਾਕੀ ਸੁਬਾਹ ਨਹੀਂ ਇਹਦਾ ਆਪਾਂ ਮੰਨ ਕੇ ਚਲੋ ਝੂਠ ਮਾਰਨ ਨੂੰ ਆਪਾਂ ਦਸ ਕਿਲੋ ਕਹਿ ਦਈਏ, ਇਹਦਾ ਆਪਾਂ ਤੜਕੇ ਪੰਜ ਕਿਲੋ ਗਰੀਸ ਹੀ ਆਇਆ ਸੀਗਾ, ਪੰਜ ਕਿਲੋ ਇਹਦਾ ਬੌਲਾ ਕੱਢਿਆ ਸੀਗਾ, ਉਹ ਵੱਛੀ ਨੂੰ ਪਿਆਇਆ ਸੀਗਾ, ਉਹ ਬੋਤਲ ਪਈ ਹੈ ਜੀ ਉਵੇਂ ਹੀ।
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ। ਲਓ ਬਈ, ਠੀਕ ਆ, ਲਓ ਵੀ ਆਹ ਬਾਈ ਬੋਤਲ ਰੱਖੀ ਬੈਠਾ।
ਤੇ
ਬਾਕੀ ਵੱਛੀ ਚੈੱਕ ਕਰੋ ਤੇ ਵੱਛੀ ਆਪ ਜੇ ਗੱਲ ਕਰੀ ਨਾ ਵਹਿੜ, ਫੇਸ ਚੈੱਕ ਕਰੋ, ਪਿਓਰ ਐਚ ਐਫ ਦੇ ਵਿੱਚ ਇੱਕ ਸੌ ਇੱਕ ਪਰਸੈਂਟ, ਕੋਈ ਵੀ ਨਹੀਂ ਐ ਕਹਿ ਸਕਦੇ ਵੀ ਇੱਕ ਪਰਸੈਂਟ ਵੀ ਆਪਾਂ ਕਹਿ ਦਈਏ ਕ੍ਰਾਸ ਅੰਗ ਹੋਊਗਾ।
ਸੀਲ ਸੂਲ ਬਹੁਤ ਇਹ ਵੀ ਬਹੁਤ ਹੈ ਜੀ।
ਤੇ ਬਾਕੀ ਦੋਸਤੋ ਜਿਹੜੇ ਵੀਰ ਨੇ ਫਾਰਮ ਤੇ ਪਾਉਣੀ ਹੈ ਨਾ, ਮੈਂ ਨਾ ਅੱਖਾਂ ਮੀਚ ਕੇ ਲੈ ਜੇ, ਵਹਿੜ ਐ ਦੀ ਆ। ਬਾਕੀ ਹਵਾਨਾ ਕਿਆ ਬਾਤਾਂ, ਫੈਕਸ ਹਵਾਨਾ।
ਇਹ ਮੇਨ ਗੱਲ ਇਹਦੀ ਇੱਕ ਇਹ ਹੈ ਜੀ, ਇਹਦਾ ਲੇਵਾ ਜਿਹੜਾ ਹੈਗਾ ਬਹੁਤ ਟਾਈਟ,
ਹਾਂਜੀ, ਸਹੀ ਗੱਲ ਆ, ਚਾਹੀਦਾ ਹੀ ਇਹੋ ਜਿਹਾ ਬਾਈ।
ਵਧੀਆ ਮਸ਼ੀਨ ਲੱਗਣ ਵਾਲਾ ਜੀ।
ਹਾਂ, ਇਹ ਨਹੀਂ ਗੱਲ ਵੀ ਹਵਾਨੇ 'ਚ ਕੋਈ ਉਨੀ ਇੱਕੀ ਗੱਲ ਹੋਊਗੀ। ਮੈਂ ਤਾਂ ਨਾ ਨਾ ਵੀ ਜ਼ਿਆਦਾ ਜਿਹੜੇ ਵੀਰ ਨੇ ਫਾਰਮ 'ਚ ਪਾਉਣੀਆਂ ਨਾ ਵਹਿੜਾਂ ਚਾਹੀਦੀਆਂ ਇਹੋ ਜਿਹੀਆਂ, ਭਾਵੇਂ ਕਿਸੇ ਨੇ ਘਰੇ ਰੱਖਣੀ ਆ।
ਹਾਂਜੀ।
ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਫੈਕਸ ਹਵਾਨਾ ਤੇ ਥਣਾਂ ਦਾ ਸਾਈਜ਼ ਵੀ ਸੋਹਣਾ, ਮਸ਼ੀਨੀ ਚਵਾਈ ਵਾਲਾ ਬਹੁਤ ਸੋਹਣਾ। ਜਿਹੜੇ ਵੀਰ ਨੇ ਨਾ ਫਾਰਮ ਤੇ ਨਵੀਆਂ ਵਹਿੜਾਂ ਪਾਉਣੀਆਂ ਜਾਂ ਇੱਕ ਦੋ ਵਿੱਚ ਐਡ ਕਰਨੀਆਂ ਹੁਣ, ਦੋ ਨਾਗ ਹੀ ਸਮਝੋ। ਤੇ ਬਾਈ ਗੁਰਪ੍ਰੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ
ਰੇਟ ਜੀ ਬਸ ਇਹਦਾ ਲੈਣ ਦੇਣ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ।
ਇੱਕ ਪਚਵੰਜਾ।
ਹਾਂਜੀ, ਇਹ ਤੋਰ ਕੇ ਵਿਖਾ ਦਿੰਦੇ ਆਪਾਂ ਜੀ
ਠੀਕ ਆ, ਲਓ ਵੀ ਹਾਂ ਤੋਰ ਕੇ ਵਿਖਾ ਦਿੰਨੇ ਆ। ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਰੇਟ ਆ ਤੇ ਨਾਗ ਤੁਹਾਨੂੰ ਨਾ ਦੋ ਮਿਲ ਜਾਣੇ ਆ। ਆਉਂਦੇ ਸਾਲ ਨੂੰ ਵੱਛੀ ਨੇ ਸੀਮਨ ਲੈ ਲੈਣਾ, ਕਿਉਂਕਿ ਇਹ ਸਾਲ ਦੇ ਅੰਦਰ ਬਾਹਰ ਜਿਹੜਾ ਕੋਈ ਚੰਗੀ ਸੇਵਾ ਸੰਭਾਲ ਵਾਲਾ ਲੈਂਦਾ ਨਾ, ਫਾਰਮ 'ਚ ਆਮ ਹੀ ਵੇਖੀ ਦੀਆਂ ਛੇਤੀ ਗੱਭਣ ਹੋ ਜਾਂਦੀਆਂ ਵਹਿੜਾਂ ਇਹ। ਕਿਆ ਬਾਤਾਂ ਹਵਾਨਾ, ਸਹੀ ਗੱਲ ਆ।
ਬੱਚੇ ਦਾ ਕਰਕੇ ਜ਼ੂਮ ਕਰ।
ਬਾਕੀ ਦੋਸਤੋ ਜਿੰਨੀ ਵੀ ਵਹਿੜ ਦੀ ਸਿਫਤ ਕੀਤੀ ਜਾਵੇ ਓਨੀ ਸੋਹਣੀ ਆ। ਬਹੁਤ ਵਿਰਲੀਆਂ ਵਹਿੜਾਂ ਤੇ ਹੁੰਦੀਆਂ ਦੋਸਤੋ ਇਹੋ ਜਿਹੀਆਂ। ਢੂਈ ਦੀ ਗੱਲ ਕਰੀਏ ਦੋਸਤੋ ਬਿਲਕੁਲ ਸਿੱਧੀ ਆ। ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਰੇਟ ਆ। ਤੇ ਬਾਈ ਗੁਰਪ੍ਰੀਤ ਐਤਕੀ ਇਹਦੇ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਪਾ ਦੂਗੀ ਅੰਦਾਜ਼ਾ ਜਿਹਾ?
ਦੁੱਧ ਤਾਂ ਜੀ ਵੈਸੇ ਖੈਰ ਆਪਣੇ ਕੋਲੇ ਉਹ ਗਾਂ ਬੈਠੀ ਹੈ ਜੀ ਲਾਲ ਚਿੱਟੀ, ਆਪਾਂ ਤਾਂ ਖੈਰ ਉਹਦੇ ਥੱਲੋਂ ਪੰਤਾਲੀ ਕਿਲੋ ਦੁੱਧ ਚੋਇਆ ਹੈਗਾ।
ਹਾਂਜੀ ਠੀਕ ਆ, ਸਹੀ ਗੱਲ, ਸਹੀ ਗੱਲ ਆ।
ਸੇਵਾ ਸੇਵਾ ਜੀ, ਹੋ ਸਕਦਾ ਅਗਲਾ ਚਾਲੀ ਕਿਲੋ ਚੋਲੇ, ਹੋ ਸਕਦਾ ਅਗਲਾ ਪੈਂਤੀ ਚੋਲੇ।
ਬਾਕੀ ਇਸ ਹਵਾਨੇ 'ਚ ਕੋਈ ਤੱਕ ਨਹੀਂ ਲਾ ਸਕਦਾ ਮੈਂ।
ਨਹੀਂ ਜੀ, ਇਹ ਮੰਨ ਕੇ ਚਲੋ ਵਧੀਆ ਲੇਵਾ ਟਾਇਟ ਆ।
ਹਾਂ ਹਾਂ ਹਾਂ, ਵੀ ਇਹਨਾਂ ਦਾ ਇਹ ਨਹੀਂ ਪਤਾ ਸੇਵਾ ਤੇ ਨਿਰਭਰ ਆ ਕਿੰਨਾ ਕੱਢ ਦੇਣਾ।
ਹਾਂਜੀ, ਇਹ ਤਾਂ ਆਪਦੀ ਸੇਵਾ ਤੇ ਹੈ ਜੀ।
ਠੀਕ ਹੈ, ਇਹਦੇ ਥੱਲੋਂ ਆਪਾਂ ਕਿੰਨਾ ਕੱਢਿਆ? ਚਾਲੀ ਪੰਤਾਲੀ ਕਿਲੋ ਆ ਬੈਠੀ ਆ ਬਾਈ।
ਇਹ ਪੰਤਾਲੀ ਕਿਲੋ ਜੀ, ਇਹ ਹੁਣ ਇਹ ਸੱਤ ਅੱਠ ਮਹੀਨੇ ਦੀ ਸੂਈ ਆ।
ਠੀਕ ਆ, ਲਓ ਵੀ ਇਹਦੇ ਥੱਲੋਂ ਪੰਤਾਲੀ ਕਿਲੋ ਦੁੱਧ ਕੱਢਿਆ। ਦੋਨਾਂ ਨਗਾਂ ਦੇ ਵਿੱਚੋਂ ਜੇ ਗੱਲ ਕਰੀਏ ਨਾ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।